ਗੁੱਡ ਮਾਰਨਿੰਗ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Manpreet Brar vlogs ਤੇ ਤੁਹਾਡਾ ਸਵਾਗਤ ਹੈ। ਹੋਰ ਦੱਸੋ ਤੁਸੀਂ ਕਿਵੇਂ ਹੋ? ਹੋਪ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰੇ ਤੰਦਰੁਸਤ ਹੋਵੋਗੇ। ਚਲੋ ਜੀ, ਕਰਦੇ ਵਲੌਗ ਦੀ ਸਟਾਰਟਿੰਗ। ਲਓ ਜੀ, ਵਲੌਗ ਦੀ ਕਰਦੇ ਸਟਾਰਟਿੰਗ ਤੇ ਲਾਈਟ ਗਈ ਆ ਭੱਜ, ਅੱਧ ਪਚੱਧਾ ਆ ਹੋ ਗਿਆ ਸਾਡੇ ਕੱਪੜੇ, ਅੱਧੇ ਪਚੱਧੇ ਧੋਤੇ ਗਏ, ਅੱਧੇ ਕੁ ਰਹਿੰਦੇ ਅਜੇ। ਤੇ ਹੁਣ ਮੈਂ ਦੇਖਦੀ ਹਾਂ ਕੀ ਕਰਦੇ ਬ੍ਰੇਕਫਾਸਟ। ਟਾਈਮ ਅਜੇ ਥੋੜਾ ਹੀ ਹੋਇਆ ਹੈਗਾ ਤੇ ਅੱਜ ਆਪਣਾ ਕੋਈ ਵੀ ਹੋਰ ਕੰਮ ਕਰਨ ਦਾ ਕੋਈ ਵੀ ਹੈ ਨਹੀਂਗਾ। ਦੇਖਦੇ ਆ ਕੀ ਕਰਦੇ ਆ, ਸਬਜ਼ੀ ਵਗੈਰਾ ਦੀ ਕਟਿੰਗ ਕਰਕੇ ਸਬਜ਼ੀ ਬਣਾ ਕੇ ਪਹਿਲਾਂ ਰੱਖਦੇ ਆ, ਕਿਉਂਕਿ ਨਾ ਟਾਈਮ ਨੂੰ ਮੈਨੇਜ ਕਰਨਾ ਪੈਂਦਾ ਹੁੰਦਾ ਨਾ। ਹੋ ਹੋ ਹੋ, ਠੰਡ ਬੜੀ ਹੈਗੀ ਭਾਈ। ਲਓ ਜੀ, ਸਭ ਤੋਂ ਪਹਿਲਾਂ ਇੱਕ ਕੰਮ ਕਰਦੇ ਆ, ਕਾਹਦੇ ਪਰੌਂਠੇ ਖਾਵਾਂਗੇ ਆਪੇ ਮੂਲੀ ਮੂਲੀ ਦੇ ਪਰੌਂਠੇ ਖਾਵਾਂਗੇ ਆਪਾਂ। ਮੈਨੂੰ ਤਾਂ ਲੱਭ ਗਈ। ਲਓ ਜੀ, ਆਪਾਂ ਤਾਂ ਬਣਾਵਾਂਗੇ ਮੂਲੀ ਦੇ ਪਰੌਂਠੇ। ਸਭ ਤੋਂ ਪਹਿਲਾਂ ਬ੍ਰੇਕਫਾਸਟ ਦੀ ਤਿਆਰੀ ਕਰ ਦਿੰਦੇ ਹਾਂ। ਤਿਆਰੀ ਕਰਕੇ ਰੱਖ ਕੇ ਤੇ ਫਿਰ ਸਬਜ਼ੀ ਕੱਟ ਕੇ ਸਬਜ਼ੀ ਬਣਾ ਕੇ ਫਿਰ ਇੱਕ ਸਾਈਡ ਤੇ ਸਬਜ਼ੀ ਬਣੀ ਜਾਊਗੀ ਤੇ ਆਪਾਂ ਨਾਲ ਨਾਲ ਬ੍ਰੇਕਫਾਸਟ ਬਣਾ ਲਾਂਗੇ। ਹੁਣ ਨਾ ਸੁਬਹ ਸੁਬਹ ਮੈਂ ਫੋਨ ਉਹ ਨਹੀਂ ਕਰਦੀ ਹੁੰਦੀ ਗੀ, ਵਲੋਗ ਨਹੀਂ ਸ਼ੂਟ ਕਰਦੀ ਹੁੰਦੀ, ਤਾਂ ਉਹਦਾ ਕੰਮ ਨਿਬੇੜ ਲੈਂਦੇ ਹਾਂ ਜਿੰਨਾ ਹੁੰਦਾ। ਲਓ ਜੀ, ਕਦੇ ਕਦੇ ਖਾਈਏ ਨਾ ਤਾਂ ਟੇਸਟੀ ਲੱਗਦੇ ਨਾ ਪਰੌਂਠੇ, ਰੋਜ਼ ਰੋਜ਼ ਵੀ ਨਹੀਂ ਚੰਗੇ ਜਿਹੇ ਲੱਗਦੇ ਜੇ ਆਪਾਂ ਕਹੀਏ ਰੋਜ਼ ਰੋਜ਼ ਖਾਈਏ। ਸਾਰਿਆਂ ਦਾ ਬ੍ਰੇਕਫਾਸਟ ਬਹੁਤ ਜ਼ਿਆਦਾ ਸਦਿਆਂ ਹੋ ਜਾਂਦਾ ਹੈ, ਮੈਂ ਉਹਦਾ ਲੇਟ ਹੀ ਕਰਦੀ ਹਾਂ ਕਿਉਂਕਿ ਮੇਰਾ ਫਿਰ ਸਿਸਟਮ ਜਿਹਾ ਸੈੱਟ ਕਰਨਾ ਹੁੰਦਾ ਟਾਈਮ। ਲਓ ਜੀ, ਮੂਲੀਆਂ ਕਰ ਲਈਆਂ, ਉਹਨਾਂ ਦੇ ਆਪਾਂ ਸਾਰਾ ਕੁਝ ਲੈ ਕੇ ਆਉਂਦੇ ਹਾਂ। ਠੰਡੀਆਂ ਠੰਡੀਆਂ, ਓ ਹੋ ਹੋ। ਸਵੇਰੇ ਸਵੇਰੇ ਮੂਲੀ ਨੂੰ ਕਰਨਾ ਨਾ ਇਹ ਸਭ ਤੋਂ ਔਖਾ ਕੰਮ ਆ। ਲਓ ਜੀ, ਮਿਰਚਾਂ ਕੱਟਦੇ ਹਾਂ।
ਲਓ ਜੀ, ਹਰੀ ਮਿਰਚ ਵੀ ਕੱਟ ਲਈ ਸੀ, ਧਨੀਆ ਲਏ ਮੈਂ ਤੋੜ ਕੇ। ਲਓ ਜੀ, ਲਓ ਜੀ, ਬ੍ਰੇਕਫਾਸਟ ਦੀ ਤਿਆਰੀ ਹੋ ਗਈ ਆਪਣੀ। ਜੇ ਬਣਾਉਣੇ ਹੋਣਗੇ ਇੱਕ ਵਾਰੀ ਆਪਾਂ ਸਬਜ਼ੀ ਵਗੈਰਾ ਦਾ ਪ੍ਰਬੰਧ ਕਰਦੇ ਹਾਂ।
ਤੇ ਲੋ ਜੀ, ਇੱਥੇ ਮੈਂ ਕੱਟ ਰਹੀ ਹਾਂ ਸਬਜ਼ੀ ਤੇ ਸਬਜ਼ੀ ਆਪਾਂ ਬਣਾਉਣੀ ਹੈ ਆਲੂ ਮਟਰ ਦੀ। ਤੇ ਮੈਂ ਸੋਚਿਆ ਸਪੀਡ ਦੀ ਨਾ ਥੋੜ੍ਹੀ ਜਿਹੀ ਮੰਨ ਕੇ ਚਲੋ ਵੀਡੀਓ ਦੀ ਸਪੀਡ ਵਧਾ ਦਿੰਦੀ ਹੁੰਦੀ ਅੱਜ ਕੱਲ੍ਹ ਮੈਂ, ਕਿਉਂਕਿ ਵਲੌਗ ਕਾਫੀ ਜ਼ਿਆਦਾ ਲੰਮਾ ਹੋ ਜਾਂਦਾ ਤੇ ਲੰਮਾ ਵਲੌਗ ਫੁੱਲ ਵਾਚ ਨਹੀਂ ਹੁੰਦਾ। ਸੋ ਇਸ ਕਰਕੇ ਮੈਂ ਜਿਹੜੀ ਦਵਾ ਦਵਾ ਵੀਡੀਓ ਦੀ ਸਪੀਡ ਹਾਈ ਕਰ ਦਿੰਦੀ ਹਾਂ ਤੇ ਮੈਂ ਸੋਚਿਆ ਆਪਾਂ ਵਾਇਸ ਓਵਰ ਕਰ ਦਾਂਗੇ ਨਾਲ ਨਾਲ। ਤੇ ਚਲੋ ਜੀ, ਹੁਣ ਬਸ ਇੱਥੇ ਮੈਂ ਆਲੂ ਮਟਰ ਦੀ ਸਬਜ਼ੀ ਬਣਾਉਣੀ ਹੈ। ਸਾਰਾ ਤੜਕਾ ਜਿਹੜਾ ਮੇਨ ਹੁੰਦਾ, ਗੰਢਾ, ਲਸਣ, ਸਾਰਾ ਇਹਨਾਂ ਦਾ ਛਿੱਲਾ ਛਿੱਲੀ ਕਰਕੇ ਤੇ ਮੈਂ ਨਾ ਸੋਚਿਆ ਚੜ੍ਹਾ ਦਿੰਦੇ ਹਾਂ ਸਬਜ਼ੀ ਆਪਾਂ। ਤੇ ਅੱਜ ਦਾ ਡੇ ਕਿੱਦਾਂ ਦਾ ਰਹੂਗਾ, ਆਪਾਂ ਜਿਵੇਂ ਜਿਵੇਂ ਵਲੌਗ ਆਪਣਾ ਸ਼ੂਟ ਹੋਊਗਾ ਉਸ ਪ੍ਰਕਾਰ ਆਪਾਂ ਨੂੰ ਐਂਡ 'ਤੇ ਪਤਾ ਲੱਗੂਗਾ ਕਿ ਆਪਣਾ ਡੇ ਅੱਜ ਕਿੱਦਾਂ ਦਾ ਬਤੀਤ ਹੋਇਆ। ਤੇ ਬਸ ਆਪਾਂ ਹੁਣ ਇੱਥੇ ਮੈਂ ਨਾ ਆਹ ਹਰੀਆਂ ਮਿਰਚਾਂ ਹੁੰਦੀਆਂ ਜਿਹੜੀਆਂ ਇਹਦੀਆਂ ਡੰਡਲਾਂ ਹੁੰਦੀਆਂ ਪਿਛਲੀਆਂ ਜਿਹੜੇ ਪਿੱਛੇ ਹੁੰਦੀ ਆ ਨਾ, ਉਹਨੂੰ ਲਾਹ ਕੇ ਤੇ ਉਹਨੂੰ ਮੈਂ ਸਟੋਰ ਕਰਕੇ ਰੱਖ ਲੈਂਦੀ ਹਾਂ।
ਇੱਦਾਂ ਕਰਿਆ ਕਰੋ ਤੁਸੀਂ, ਡੰਡਾ ਲਾ ਕੇ ਨਾ ਮਿਰਚਾਂ ਨੇ ਤੇ ਸਟੋਰ ਕਰ ਸਕਦੇ ਹੋ।
ਵੇਖੋ ਡੱਬੇ ਜਿਹਦੇ ਵਿੱਚ ਮੈਂ ਦੱਸ ਵੀ ਰਹੀ ਹਾਂ ਉੱਥੇ। ਇਸ ਤਰ੍ਹਾਂ ਕੀ ਹੁੰਦਾ ਕਿ ਜਿਹੜੀਆਂ ਆਪਣੀਆਂ ਹਰੀਆਂ ਮਿਰਚਾਂ ਕਾਫੀ ਦੇਰ ਤੱਕ ਆਪਾਂ ਇਹਨਾਂ ਨੂੰ ਸਟੋਰ ਕਰਕੇ ਰੱਖ ਸਕਦੇ ਹਾਂ, ਖਰਾਬ ਨਹੀਂ ਹੁੰਦੀਆਂ। ਅਤੇ ਇਹਦੇ ਵਿੱਚ ਪਹਿਲਾਂ ਹੀ ਆਲਰੇਡੀ ਮੇਰੀਆਂ ਜਿਹੜੀਆਂ ਹਰੀਆਂ ਮਿਰਚਾਂ ਮੈਨੂੰ ਲੱਗਦਾ ਕਿੰਨੇ ਦਿਨਾਂ ਦੀਆਂ ਨੇ, ਮੈਂ ਤੁਹਾਨੂੰ ਦਿਨ ਮੈਨੂੰ ਯਾਦ ਨਹੀਂ, ਕਾਫੀ ਦਿਨਾਂ ਦੀਆਂ ਮੈਂ ਸਟੋਰ ਕਰਕੇ ਰੱਖੀਆਂ ਹੋਈਆਂ ਡੰਡਲ ਦੇ ਨਾਲ। ਅਤੇ ਬਸ ਲਾਹ ਕੇ ਅਤੇ ਉਹਦੇ ਨਾਲ ਕਾਫੀ ਦਿਨ ਮਤਲਬ ਆਪਣੀਆਂ ਜਿਹੜੀਆਂ ਇਹ ਹਰੀਆਂ ਮਿਰਚਾਂ ਕੱਢ ਜਾਂਦੀਆਂ ਨੇ। ਅਤੇ ਤੁਸੀਂ ਵੀ ਇੱਦਾਂ ਹੀ ਕਰਿਆ ਕਰੋ, ਜੇ ਕਿਤੇ ਕਾਫੀ ਹੋ ਜਾਣ ਲੈ ਕੇ ਆਉਂਦੇ ਹੋ ਤਾਂ ਚੁੱਪ ਕਰਕੇ ਇਹਨਾਂ ਦੀਆਂ ਡੰਡਲਾਂ ਲਾਹ ਕੇ ਅਤੇ ਤੁਸੀਂ ਸਟੋਰ ਕਰਕੇ ਰੱਖ ਲਿਆ ਕਰੋ, ਵਧੀਆ ਰਹਿੰਦਾ ਬੰਦਾ। ਅਤੇ ਲਓ ਜੀ, ਇੱਥੇ ਇੱਕ ਪਾਸੇ ਉਹ ਮੈਂ ਸਾਹਮਣੇ ਤੜਕਾ ਲਗਾ ਰਹੀ ਹਾਂ ਆਲੂ ਉਹਨੂੰ ਆਲੂ ਮਟਰਾਂ ਨੂੰ।
ਆ ਮੈਂ ਫਰਿੱਜ ਲਾ ਕੇ ਆਉਂਦੀ ਹਾਂ।
ਮੈਂ ਕਿਹਾ ਚਲੋ ਦਵਾ ਦਵ ਤੜਕਾ ਲਗਾ ਦਿੰਦੀ ਇੱਕ ਪਾਸੇ, ਅਤੇ ਇੱਕ ਪਾਸੇ ਮੇਰਾ ਪਾਣੀ ਗਰਮ ਧਰਿਆ ਹੋਇਆ ਹੈ। ਅਤੇ ਬਸ ਆਪਾਂ ਤੜਕਾ ਲਗਾ ਕੇ ਅਤੇ ਪਾਣੀ ਗਰਮ ਕਰਕੇ ਅਤੇ ਫਿਰ ਬਸ ਉਹ ਜਿਵੇਂ ਜਿਵੇਂ ਵਲੌਗ ਸ਼ੂਟ ਹੋਊਗਾ ਤੁਸੀਂ ਦੇਖੀ ਜਾਇਓ, ਸਾਰਾ ਫੁੱਲ ਵਾਚ ਕਰਿਆ ਕਰੋ। ਜੇਕਰ ਕੋਈ ਚੈਨਲ 'ਤੇ ਆਉਂਦਾ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਕੋਸ਼ਿਸ਼ ਕਰਿਆ ਕਰੋ। ਵਲੌਗ ਕਾਫੀ ਛੋਟੇ ਬਣਾਉਣ ਲੱਗ ਗਈ, ਪਹਿਲਾਂ ਮੇਰੇ ਵਲੌਗ ਕਾਫੀ ਲੰਮੇ ਹੁੰਦੇ ਸੀ, ਤੁਸੀਂ ਦੇਖਦੇ ਸੀਗੇ। ਹੁਣ ਮੇਰੇ ਵਲੌਗ ਤੁਹਾਨੂੰ ਕਾਫੀ ਛੋਟੇ ਮਿਲਦੇ ਹੋਣਗੇ ਕਿਉਂਕਿ ਮੈਂ ਖੁਦ ਹੀ ਵਲੌਗ ਜਿਹੜੇ ਕੋਸ਼ਿਸ਼ ਇਹ ਕਰਦੀ, ਇੱਕ ਤਾਂ ਮੈਂ ਸਪੀਡ ਵਧਾ ਦਿੰਦੀ, ਉਹਦੇ ਨਾਲ ਜਿਹੜਾ ਵਲੌਗ ਆ ਬਿਲਕੁਲ ਛੋਟੇ ਹੋ ਜਾਂਦੇ ਉਹਦੇ ਨਾਲ, ਹੈ ਨਾ। ਸਪੀਡ ਜਦੋਂ ਆਪਾਂ ਵਧਾ ਦਈਏ ਤਾਂ ਵਲੌਗ ਵੀ ਛੋਟਾ ਕਰ ਦਿੰਦੇ, ਤਾਂ ਹੀ ਮੈਂ ਕਰਦੀ ਕਿ ਚਲੋ ਆਪਣੀ ਜਿਹੜੀ ਵੀਡੀਓ ਫੁੱਲ ਵਾਚ ਹੋ ਸਕੇ, ਇਸ ਕਰਕੇ ਮੈਂ ਜਿਹੜੇ ਵਲੌਗ ਵੀ ਛੋਟੇ ਕਰਤੇ ਆ। ਸੋ ਪਲੀਜ਼ ਤੁਸੀਂ ਵਾਚ ਕਰਿਆ ਕਰੋ, ਫੁੱਲ ਵਾਚ ਕਰਿਆ ਕਰੋ ਅਤੇ ਸਪੋਰਟ ਕਰਿਆ ਕਰੋ। ਅਤੇ ਲਓ ਜੀ, ਇੱਥੇ ਮੈਂ ਨਾ ਉੱਧਰੋਂ ਤੜਕਾ ਬਸ ਹਜੇ ਤੜਕਾ ਮੰਨ ਕੇ ਚਲੋ ਭੁੰਨੀ ਜਾਂਦੇ ਸੀ ਅਤੇ ਮੈਂ ਉਹਨੂੰ ਭੁੰਨਣ 'ਤੇ ਛੱਡ ਕੇ ਆਈ ਸੀ। ਮੈਂ ਕਿਹਾ ਜਿੰਨਾ ਚਿਰ ਤੇਲ ਨਹੀਂ ਛੱਡਦਾ ਉਨਾ ਚਿਰ ਮੈਂ ਇਹ ਕਰਦੀ ਹਾਂ।
ਮੈਂ ਕੱਪੜੇ ਕੱਢ ਜਾਂਦੀ ਇੱਕ ਇੱਧਰੋਂ, ਅਤੇ ਮੈਂ ਕੱਪੜੇ ਕੱਢਣ ਆ ਗਈ ਸੀ ਇੱਧਰੋਂ। ਅਤੇ ਇਸ ਤੋਂ ਬਾਅਦ ਫਿਰ ਮੈਂ ਕੱਪੜੇ ਕੱਢ ਕੇ ਇੱਕ ਸਲੋਟ 'ਤੇ ਮੈਂ ਇੱਧਰ ਆ ਗਈ ਸੀ ਅਤੇ ਇੱਧਰ ਮੈਂ ਬੋਤਲਾਂ ਦੇ ਵਿੱਚ ਵੀ ਪਾਣੀ ਗਰਮ ਕਰਨਾ ਸੀਗਾ ਅਤੇ ਇਹਦੇ ਵਿੱਚ ਬਸ ਮੈਂ ਦਵਾ ਦਵ ਪਾਣੀ ਗਰਮ ਕਰਕੇ ਬੋਤਲਾਂ 'ਚ ਪਾ ਦੂੰਗੀ। ਆਹ ਗਲਾਸ ਡੈਡੀ ਨੂੰ ਦੇਣਾ ਸੀ, ਡੈਡੀ ਨੇ ਪੀਣਾ ਸੀ ਪਾਣੀ, ਅਤੇ ਮੈਂ ਇਹਦੇ ਵਿੱਚ ਇੱਕ ਗਲਾਸ ਆਲਰੇਡੀ ਪਿਆ ਹੋਇਆ ਸੀ, ਮੈਂ ਚੱਕ ਕੇ ਉਹ ਡੈਡੀ ਨੂੰ ਦੇ ਤਾ। ਅਤੇ ਮੈਂ ਸੋਚਿਆ ਹੁਣ ਆਪਾਂ ਇਹਨਾਂ ਨੂੰ ਇੱਕ ਬੋਤਲ ਨੂੰ ਤਾਂ ਥੋੜ੍ਹੀ ਜਿਹੀ ਧੁੱਪ ਲਵਾਉਣੀ ਸੀ ਅਤੇ ਇੱਕ ਦੇ ਵਿੱਚ ਮੈਂ ਪਾਣੀ ਪਾ ਕੇ ਗਰਮ ਰੱਖਦਾ। ਅਤੇ ਇੱਕ ਪਾਸੇ ਜਿਹੜੀ ਆਪਣੀ ਸਬਜ਼ੀ ਆਪਾਂ ਚੜ੍ਹਾ ਤੀ ਸੀ, ਸਬਜ਼ੀ ਆਪਾਂ ਆਲੂ ਮਟਰ ਦੀ ਚੜ੍ਹਾ ਦਿੱਤੀ ਸੀ ਅਤੇ ਪਾਣੀ ਆਪਣਾ ਗਰਮ ਹੋ ਚੁੱਕਿਆ ਸੀ। ਅਤੇ ਲਓ ਜੀ, ਫਿਰ ਮੈਂ ਦੁਬਾਰਾ ਇੱਥੇ ਆ ਗਈ ਸੀ ਕਿਉਂਕਿ ਮੰਮਾ ਘਰ ਹੈ ਨਹੀਂ ਸੀ, ਕਿਸੇ ਦੇ ਘਰ ਗਏ ਹੋਏ ਸੀ। ਇਹਦੇ ਕਰਕੇ ਫਿਰ ਮੈਂ ਥੋੜ੍ਹਾ ਜਿਹਾ ਗੇੜਾ ਮੈਨੂੰ ਇੱਧਰ ਵੀ ਮਾਰਨਾ ਪੈ ਰਿਹਾ ਸੀ ਕਿਚਨ ਦੇ ਨਾਲ ਨਾਲ। ਅਤੇ ਲਓ ਜੀ, ਇੱਥੇ ਵੀ ਆਪਾਂ ਜਿਹੜੇ ਸੁੱਕੇ ਕੱਪੜੇ ਉਹਨਾਂ ਨੂੰ ਸੁੱਕਣੇ ਪਾ ਦਾਂਗੇ। ਅਤੇ ਉਸ ਤੋਂ ਬਾਅਦ ਵਾਰੀ ਆ ਗਈ ਸੀ ਮੇਰੀ ਰੋਟੀਆਂ ਦੀ, ਕਿਉਂਕਿ ਮੇਰਾ ਬ੍ਰੇਕਫਾਸਟ ਨਹੀਂ ਹੋਇਆ ਸੀ। ਸਾਰੇ ਹੀ ਜਲਦੀ ਕਰ ਲੈਂਦੇ ਨੇ, ਮੈਂ ਨਹੀਂ ਜਲਦੀ ਕਰਦੀ। ਅਤੇ ਨਾਲ ਦੀ ਨਾਲ ਮੈਂ ਕਿਹਾ ਚਲੋ ਮੈਂ ਵੀ ਆਪਣਾ ਬ੍ਰੇਕਫਾਸਟ ਰੈਡੀ ਕਰ ਲੈਂਦੀ ਹਾਂ। ਅਤੇ ਮੈਂ ਆਪਣੇ ਬ੍ਰੇਕਫਾਸਟ ਦੇ ਵਿੱਚ ਤੁਹਾਨੂੰ ਪਤਾ ਹੀ ਇਹ ਤੋਂ ਪਹਿਲਾਂ ਵਾਲੇ ਕਲਿੱਪ 'ਚ ਤੁਸੀਂ ਦੇਖਿਆ ਹੀ ਹੋਊਗਾ ਕਿ ਮੈਂ ਆਪਾਂ ਬਣਾਉਣੇ ਮੂਲੀ ਵਾਲੇ ਪਰੌਂਠੇ। ਮੂਲੀ ਪਈ ਸੀ ਇੱਕ, ਮੈਂ ਕਿਹਾ ਵੇਸਟ ਜਾਊਗੀ, ਸੋ ਕਿਉਂ ਨਾ ਆਪਾਂ ਉਹਨੂੰ ਯੂਜ਼ ਕਰ ਲਈਏ। ਅਤੇ ਮੈਂ ਦਵਾ ਦਵ ਇੱਕ ਮੂਲੀ ਦੇ ਵਿੱਚੋਂ ਹੀ ਮਤਲਬ ਉਹਨੂੰ ਕਰਕੇ ਬਿੱਲੀ ਕਸ਼ ਰੱਖ ਲਿਆ ਸੀ। ਅਤੇ ਮੈਂ ਸੋਚਿਆ ਚੱਲ ਦੋ ਪਰੌਂਠੇ ਬਣਾ ਲੈਂਦੇ ਆਪਾਂ ਅਤੇ ਆਪਾਂ ਮੂਲੀ ਵਾਲੇ ਪਰੌਂਠੇ ਕਰਾਂਗੇ ਇੰਜੋਏ ਖਾ ਕੇ। ਅਤੇ ਚਲੋ ਜੀ, ਬਸ ਮੂਲੀਆਂ ਰੋਟੀਆਂ ਦਾ ਕੰਮ ਵੀ ਬਸ ਨਿਬੜ ਜੂਗਾ ਆਪਣਾ। ਅਤੇ ਉਸ ਤੋਂ ਬਾਅਦ ਭਾਂਡਿਆਂ ਦੀ ਵਾਰੀ ਆ ਗਈ ਸੀ। ਮੰਮੀ ਹੈ ਨਹੀਂ ਸੀ ਅਤੇ ਅਚਾਨਚੱਕ ਮੰਮੀ ਆ ਵੀ ਗਏ ਸੀ। ਜਦੋਂ ਮੈਂ ਬਰਤਨ ਸਾਫ਼ ਕਰਨ ਲੱਗੀ ਅਤੇ ਮੰਮੀ ਕਹਿੰਦੇ ਮੈਂ ਮਾਂਜ ਦਿੰਦੀ ਹਾਂ। ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਹੁਣ ਮਾਂਜ ਹੀ ਲੈਂਦੀ ਹਾਂ। ਤੁਹਾਨੂੰ ਪਤਾ ਹੀ ਹੈ ਮੈਂ ਭਾਂਡੇ ਮਾਂਜਦੀ ਘੱਟ ਹੀ ਹੁੰਦੀ ਹਾਂ, ਕਿਉਂਕਿ ਮੰਮੀ ਜ਼ਿਆਦਾਤਰ ਭਾਂਡੇ ਮਾਂਜਦੇ ਨੇ, ਮੈਨੂੰ ਕਹਿੰਦੇ ਨਹੀਂ ਹੁੰਦੇ। ਅਤੇ ਅੱਜ ਮੰਮੀ ਹੈ ਨਹੀਂ ਸੀ ਤਾਂ ਕਰਕੇ ਮੈਂ ਭਾਂਡੇ ਮਾਂਜ ਰਹੀ ਸੀ, ਪਰ ਮੰਮੀ ਆ ਗਏ ਸੀ ਐਨ ਟਾਈਮ 'ਤੇ ਜਦੋਂ ਮੈਂ ਵਾਸ਼ ਕਰ ਰਹੀ ਸੀ। ਅਤੇ ਲਓ ਜੀ, ਇੱਥੇ ਮੈਂ ਤੱਤਾ ਪਾਣੀ ਪਾਇਆ ਹੋਇਆ ਬੱਠਲ ਦੇ ਵਿੱਚ। ਅਤੇ ਮੈਨੂੰ ਨਾ ਵੈਸੇ ਆਦਤ ਹੈ ਟੂਟੀ ਦੀ, ਵੇਖੋ ਟੂਟੀ ਮੈਂ ਫਿਰ ਵੀ ਛੱਡੀ ਬੈਠੀ ਠੰਡੇ ਪਾਣੀ ਦੀ, ਭਾਵੇਂ ਮੇਰੇ ਕੋਲ ਜਿੰਨਾ ਮਰਜ਼ੀ ਤੱਤਾ ਪਾਣੀ ਹੋਵੇ, ਮੈਨੂੰ ਆਦਤ ਹੈ ਟੂਟੀ 'ਤੇ ਭਾਂਡੇ ਧੋਣ ਦੀ। ਅਤੇ ਅਤੇ ਲਓ ਜੀ, ਸ਼ਾਮ ਦਾ ਰੂਟੀਨ ਹੈ ਅਤੇ ਇੱਥੇ ਆਪਾਂ ਕਰ ਰਹੇ ਹਾਂ ਗਾਜਰਾਂ ਸਾਫ਼ ਅਤੇ ਆਪਣੇ ਹੈਲਪਰ ਗੋਹਾ ਪੱਥਦੇ ਹੁੰਦੇ ਆਪਣਾ, ਅਤੇ ਗੋਹਾ ਪੱਥਦੇ ਅਤੇ ਉਹ ਇੱਧਰ ਹੈਂਡ ਵਾਸ਼ ਕਰਨ ਆ ਜਾਂਦੇ ਆ ਅਤੇ ਉਹ ਆ ਗਏ ਅਤੇ ਮੰਮੀ ਨੇ ਉਹੀ ਕਹਿ ਤਾ ਕਿ ਚੱਲ ਹੈਲਪ ਕਰਵਾ ਦਿਉ, ਅਤੇ ਉਹ ਕਹਿੰਦੇ ਕਰਵਾ ਦਿੰਦੇ, ਕਿਉਂਕਿ ਆਪਣੇ ਕਾਫੀ ਜ਼ਿਆਦਾ ਇਹ ਸ਼ੁਰੂ ਤੋਂ ਹੀ ਆਪਣੇ ਜਦੋਂ ਆਪਣੇ ਕਹਿ ਸਕਦੇ ਹਾਂ ਕਿ ਛੋਟੇ ਹੁੰਦੇ ਸੀ ਹਸਬੈਂਡ, ਮਤਲਬ ਜਦੋਂ ਮੰਮੀ ਨਵੇਂ ਨਵੇਂ ਵਿਆਹ ਹੋਇਆ ਸੀ ਨਾ, ਉਦੋਂ ਦੇ ਆਪਣੇ ਕੰਮ ਸ਼ੁਰੂ ਤੋਂ ਹੀ ਆਉਂਦੇ ਹੈਗੇ ਆ, ਇਹ ਕੰਮ ਵਗੈਰਾ ਕਰਾਉਂਦੇ ਰਹੇ ਆਪਣੇ ਨਾਲ।
ਬਣਾ ਕੇ ਦੇਵਾਂਗੇ।
ਅਤੇ ਇਹ ਵੀ ਆਪਾਂ ਨੂੰ ਜਵਾਬ ਨਹੀਂ ਦਿੰਦੇ ਕਿਸੇ ਚੀਜ਼ ਦੇ ਤੋਂ, ਆਪਾਂ ਵੀ ਇਹਨਾਂ ਨੂੰ ਜਵਾਬ ਨਹੀਂ ਦਿੰਦੇ, ਇਹ ਕੰਮ ਵੀ ਨਹੀਂ ਦਿੰਦੇ।
ਬੜੇ ਟਾਈਮ ਤੇ ਆਏ, ਮੈਨੂੰ ਤਾਂ ਪਤਾ ਵੀ ਨਹੀਂ ਸੀ ਗਾਜਰਾਂ ਕਹੇ ਗਾਜਰਾਂ ਲੈਣੇ, ਮੈਂ ਫਿਰ ਨਹੀਂ ਮੈਨੂੰ ਪਤਾ ਗਾਜਰ ਭਵਨ
ਤੇ ਲਓ ਜੀ, ਬਸ ਇਸੇ ਪ੍ਰਕਾਰ ਪਿਆਰ ਬਣਿਆ ਹੁੰਦਾ ਨਾ ਆਪਣਾ ਭੈਣ ਭਾਈਆਂ ਦੇ ਨਾਲ ਕਹਿ ਸਕਦੇ
ਮੈਂ ਤਾਂ ਵੇਖ ਲਿਆ ਲਫਾਫਾ।
ਨਾ ਮੈਨੂੰ ਤਾਂ
ਹਾਂ। ਅਤੇ ਇਹਨਾਂ ਨੇ ਵੀ ਬਿਲਕੁਲ ਜਵਾਬ ਨਹੀਂ ਦਿੱਤਾ ਅਤੇ ਮੰਮੀ ਨੂੰ ਭੂਆ ਜੀ ਕਹਿੰਦੇ ਨੇ, ਅਤੇ ਕਹਿੰਦੇ ਭੂਆ ਜੀ ਕੋਈ ਗੱਲ ਨਹੀਂ ਮੈਂ ਕਰ ਦਿੰਦੀ ਹਾਂ।
ਇਹ ਕਮਾ ਇੰਨੀ ਗਾਜਰ ਤਾਂ ਉਹਦੇ ਕੰਮ ਹੀ ਆਉਂਦੀ।
ਅਤੇ ਇਹ ਆਉਂਦਿਆਂ ਸਾਰ ਵਿਚਾਰੇ ਹੈਂਡ ਵਾਸ਼ ਕਰਕੇ ਚੰਗੀ ਤਰ੍ਹਾਂ 'ਤੇ ਬੈਠ ਗਏ। ਅਤੇ ਆਪਾਂ ਅੱਜ ਤੁਹਾਨੂੰ ਦਿਖ ਰਹੀਆਂ ਹੋਣਗੀਆਂ ਜਿਹੜੀਆਂ ਇਹ ਲੈ ਕੇ ਆਉਂਦੀਆਂ ਗਾਜਰਾਂ, ਅਤੇ ਗਾਜਰਾਂ ਦਾ ਤੁਹਾਨੂੰ ਪਤਾ ਹੀ ਹੋਊਗਾ ਕੀ ਬਣੂਗਾ ਜੀ, ਕੱਲ੍ਹ ਨੂੰ ਬਣੂਗਾ ਗਾਜਰ
ਤੇ ਮੈਂ ਕਹੀ ਜਾਵਾਂ, ਅੱਗੇ ਨਾ ਸਾਡੇ ਰਾਣੇ ਨੂੰ ਬਾਹਲਾ ਸ਼ੌਂਕ ਹੁੰਦਾ ਸੀ ਭੂਆ ਆਹ ਚੀਜ਼ਾਂ ਦਾ, ਸਾਥੋਂ ਤਾਂ ਬਿਨਾਂ ਕੋਈ ਨਹੀਂ ਪੀਂਦਾ।
ਆਰ ਵੀ ਨਹੀਂ ਹੁੰਦਾ ਇਹਨਾਂ ਚੀਜ਼ਾਂ ਦਾ ਬਈ।
ਪਾਕ। ਜਿਹਦੀ ਫੁੱਲ ਰੈਸਪੀ ਤੁਸੀਂ ਕੱਲ੍ਹ ਦੇ ਵਲੌਗ ਦੇ ਵਿੱਚ ਚੈੱਕ ਕਰਿਓ।
ਉਹ ਬਾਹਲਾ ਕਰਦਾ ਸੀ ਬਈ, ਉਹ ਖਾਂਦਾ ਹੀ ਸੀ ਜੀ ਉਹ ਚੀਜ਼ਾਂ।
ਅਤੇ ਕੱਲ੍ਹ ਦੇ ਵਲੌਗ 'ਚ ਆਪਾਂ ਤੁਹਾਨੂੰ ਟੋਟਲ ਦੱਸਾਂਗੇ ਕਿੰਨੀ ਸਮੱਗਰੀ ਕੀ
ਹੋਰ ਮੂਲੀਆਂ
ਹੂੰ
ਕੁਛ ਹੈਗਾ ਜੀ।
ਵਾਲੇ ਪਰੌਂਠੇ, ਗੋਭੀ।
ਲਓ ਜੀ, ਹੁਣ ਆਪਣੇ ਜਿਹੜੀ ਗਾਜਰਾਂ ਨੇ ਉਹ ਸਾਫ਼ ਹੋ ਗਈਆਂ ਸੀ, ਸਾਫ਼ ਕਰਕੇ ਹੁਣ ਬਿੱਲੀ ਕਸ਼ ਕਰੀ ਜਾਂਦੇ ਨੇ। ਲਓ ਜੀ, ਬਿੱਲੀ ਕਸ਼ ਹੋ ਰਹੀਆਂ ਨੇ, ਇੱਧਰ ਵੀ ਗਾਜਰਾਂ ਤੇ ਉੱਧਰ ਵੀ।
ਤੇ ਕੱਲ੍ਹ ਨੂੰ ਤੁਹਾਨੂੰ ਨਵੀਂ ਕੱਲ੍ਹ ਨੂੰ ਰੈਸਪੀ ਮਿਲੂਗੀ ਇਹਦੀ ਗਜਰੇਲੇ ਦੀ, ਕੱਲ੍ਹ ਨੂੰ ਬਣੂਗਾ। ਅੱਜ ਇਹਦੀ ਸਾਫ਼ ਸਫਾਈ ਤੋਂ ਲੈ ਕੇ ਸਾਰੀ ਕਟਿੰਗ ਤੋਂ ਲੈ ਕੇ ਸਾਰਾ ਕੰਮ ਤੁਹਾਨੂੰ ਦਿਖਾਤਾ। ਅੱਜ ਇਹਦਾ ਹੋ ਗਿਆ ਸਾਰੀ ਕੁਛ, ਤੇ ਇਸ ਤੋਂ ਬਾਅਦ ਹੁਣ ਕੱਲ੍ਹ ਨੂੰ ਇਹਦੀ ਚੁੱਲ੍ਹੇ ਤੇ ਚੜੂਗਾ। ਕੱਲ੍ਹ ਨੂੰ ਸਾਰੀ ਵੀਡੀਓ ਕੱਲ੍ਹ ਬਣਾਵਾਂਗੇ ਆਪਾਂ, ਕੱਲ੍ਹ ਨੂੰ ਤੁਸੀਂ ਦੇਖਿਓ ਜੇ। ਅੱਜ ਵਾਲੀ 'ਚ ਆਪਾਂ ਇਹਦੀ ਸਾਫ਼ ਸਫਾਈ ਵਗੈਰਾ ਸਾਰੀ ਤੁਹਾਨੂੰ ਦਿਖਾਤੀ ਹੈ ਕਿ ਆਪਾਂ ਵੀ ਇਹ ਫਿਰ ਤੁਹਾਨੂੰ ਦੱਸਾਂਗੇ ਕਿੰਨੇ ਕਿਲੋ ਦੇ ਵਿੱਚ ਕਿੰਨੋ ਕਿਲੋ ਚੀਜ਼ਾਂ ਆਈਆਂ ਪਾਈਆਂ ਨੇ, ਸਾਰਾ ਦੱਸ ਦਾਂਗੇ ਤੁਹਾਨੂੰ। ਇੰਨਾ ਤੁਹਾਨੂੰ ਦੱਸ ਦਿੰਦੇ ਕਿ ਇਹ ਗਾਜਰਾਂ ਕੱਲ੍ਹ ਨੂੰ ਹੀ ਦੱਸਾਂਗੇ ਸਾਰਾ ਕੁਛ, ਠੀਕ ਹੈ ਜੀ। ਕਿੰਨੀਆਂ ਗਾਜਰਾਂ ਸੀ, ਕਿੰਨੇ ਕਿਲੋ ਦੁੱਧ ਸੀ, ਕਿੰਨਾ ਵਿੱਚੋਂ ਬਣਿਆ ਤੇ ਕਿੰਨਾ ਮਤਲਬ ਸਾਰਾ ਕੁਛ ਹੋਇਆ, ਸਾਰਾ ਕੁਛ ਤੁਹਾਨੂੰ ਕੱਲ੍ਹ ਦੀ ਵੀਡੀਓ 'ਚ ਦਿਖਾਵਾਂਗੇ। ਅੱਜ ਤੁਸੀਂ ਬਸ ਇੰਜੋਏ ਕਰੋ ਕਿ ਗਾਜਰਾਂ ਨੇ ਤੇ ਗਾਜਰਾਂ ਦੀ ਸਾਫ਼ ਸਫਾਈ ਹੋ ਗਈ ਤੇ ਬਿੱਲੀ ਕਸ਼ ਕਰ ਰਹੇ ਹਾਂ।
ਤੇ ਲਓ ਜੀ, ਇੱਥੇ ਦੋ ਮੈਂ ਵੀ ਵੀਹ ਪੱਚੀ ਮਿੰਟ ਮੈਂ ਵੀ ਇਹਨਾਂ ਦੀ ਹੈਲਪ ਕਰਵਾਤੀ, ਕਿਉਂਕਿ ਅਤੇ ਮੈਂ ਪਹਿਲਾਂ ਟਿਊਸ਼ਨ ਪੜ੍ਹਾ ਰਹੀ ਸੀ, ਪੰਜ ਵਜੇ ਮੈਂ ਫਰੀ ਹੋਈ ਸੀ, ਫਿਰ ਪੰਜ ਪੰਜ 'ਤੇ ਮੈਂ ਵੀ ਇਹਨਾਂ ਨਾਲ ਥੋੜ੍ਹੀ ਹੈਲਪ ਕਰਾਉਣ ਲੱਗ ਗਈ। ਸਾਢੇ ਕੁ ਪੰਜ ਤੱਕ ਹੋ ਗਿਆ ਸਿੱਧਾ ਕੁ ਘੰਟਾ। ਚਲੋ ਮੈਂ ਕਿਹਾ ਮੈਂ ਵੀ ਇਹਨਾਂ ਦੇ ਨਾਲ ਹੈਲਪ ਕਰਵਾ ਦਾਂ, ਅਤੇ ਮੈਂ ਵੀ ਚਲੋ ਇਹਨਾਂ ਦੇ ਨਾਲ ਬਿੱਲੀ ਗਸ਼ਤ ਵਿੱਚ ਹੈਲਪ ਕਰਵਾਤੀ। ਅਤੇ ਜਿਹੜੀਆਂ ਸਾਡੇ ਗਾਜਰਾਂ ਦਾ ਕੰਮ ਮੁਕੰਮਲ ਹੋ ਗਿਆ ਇੱਥੇ, ਬਸ ਸਾਡਾ ਕੰਮ ਮੁਕੰਮਲ ਹੋ ਗਿਆ। ਅਤੇ ਬਸ ਹੁਣ ਅਸੀਂ ਕੀ ਕਰਾਂਗੇ? ਕੁਛ ਨਹੀਂ, ਅਸੀਂ ਚੱਕ ਦਾਂਗੇ ਸਮਾਨ। ਅਤੇ ਕੱਲ੍ਹ ਨੂੰ ਤੁਸੀਂ ਵਲੋਗ ਫੁੱਲ ਜ਼ਰੂਰ ਚੈੱਕ ਕਰਿਓ। ਹੈਲਪ ਬਹੁਤ ਕਰਦੇ ਨੇ ਸਾਡੇ ਹੈਲਪਰ, ਬਹੁਤ ਵਧੀਆ ਨੇ, ਮਤਲਬ ਇਹਨਾਂ ਦਾ ਨੇਚਰ ਵੀ ਕਾਫੀ ਵਧੀਆ ਹੈ। ਅਤੇ ਚਲੋ ਜੀ, ਹੁਣ ਆਪਣਾ ਕੰਮ ਹੋ ਗਿਆ। ਦੇਖ ਰਹੇ ਸੀ, ਇਹਨਾਂ ਨੂੰ ਪਤਾ ਸੀ ਮੈਂ ਵਲੋਗ ਸ਼ੂਟ ਕਰ ਰਹੀ ਹਾਂ। ਅਤੇ ਚਲੋ ਜੀ, ਮਿਲਦੇ ਆਪਾਂ ਫਿਰ ਤੁਹਾਨੂੰ ਨਵੀਂ ਵੀਡੀਓ ਦੇ ਨਾਲ।
ਜੀ ਅੱਜ ਤਾਂ ਕੰਮ ਆਪਣਾ ਮੇਨ ਕਹਿ ਸਕਦੇ ਬਿੱਲੀ ਕਸ਼, ਆਪਣੇ ਜਿਹੜੇ ਗਾਜਰਾਂ ਨੇ ਉਹ ਆਪਾਂ ਕਰ ਲਈਆਂ ਨੇ। ਇੱਕ ਮਿੰਟ ਜੀ, ਸਟੈਂਡ ਨੂੰ ਚੱਕੀ। ਬਿੱਲੀ ਕਸ਼ ਹੁੰਦਾ, ਕੱਦੂ ਕਸ਼ ਨਹੀਂ, ਬਿੱਲੀ ਕਸ਼ ਹੁੰਦਾ ਬਈ। ਠੀਕ ਆ ਜੀ, ਮੇਰੇ ਮੇਰੀ ਲੈਂਗੁਏਜ 'ਚ ਤਾਂ ਬਿੱਲੀ ਕਸ਼ ਹੁੰਦਾ। ਚਲੋ ਜੀ, ਆਪਾਂ ਗਾਜਰਾਂ ਦਾ ਕੰਮ ਜਿਹੜਾ ਨੱਕੀ ਹੋ ਗਿਆ ਆਪਣਾ, ਤੇ ਹੁਣ ਆਪਣਾ ਅੱਜ ਇੱਥੇ ਵੀਡੀਓ the and ਕਰਾਂਗੇ, ਕਿਉਂਕਿ ਵੀਡੀਓ ਕਾਫੀ ਇਹੀ ਆਪਾਂ ਬਣਾਈ ਅੱਜ, ਤੇ ਕੁਛ ਆਪਾਂ ਸਵੇਰ ਮਾਰਨਿੰਗ ਰੂਟੀਨ 'ਚ ਸ਼ੂਟ ਕਰ ਲਿਆ ਸੀ। ਤੇ ਵੀਡੀਓ ਦੇ ਕਰਦੇ ਇੱਥੇ ਐਂਡ। ਜੇਕਰ ਤੁਹਾਨੂੰ ਸਾਡੇ ਵਲੌਗਸ ਵਧੀਆ ਲੱਗਦੇ, ਵੀਡੀਓ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਤੇ ਚਲੋ ਜੀ, ਮਿਲਾਂਗੇ ਨਵੀਂ ਵੀਡੀਓ ਦੇ ਨਾਲ। ਤੇ ਜੇਕਰ ਕੋਈ ਚੈਨਲ ਤੇ ਨਹੀਂ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਇਹਦੇ ਨਾਲ ਮੋਟੀਵੇਟ ਮਿਲਦਾ ਹੁੰਦਾ ਬੰਦਾ, ਸੋ ਮੋਟੀਵੇਟ ਕਰਿਆ ਕਰੋ ਲਾਈਕ ਸ਼ੇਅਰ ਕਮੈਂਟ ਕਰਕੇ। ਤੇ ਚਲੋ ਜੀ, ਮਿਲਦੇ ਹਾਂ ਤੁਹਾਨੂੰ ਨਵੀਂ ਵੀਡੀਓ ਦੇ ਨਾਲ। ਤਬ ਤੱਕ ਦੇ ਲਈ ਸਤਿ ਸ਼੍ਰੀ ਅਕਾਲ, ਟੇਕ ਕੇਅਰ, ਬਾਏ ਬਾਏ।